ਗੱਲ ਆਵਾਜ਼ ਤਾਂ ਪੰਦਰਾਂ 'ਚ ਵੀ ਚੱਕੀ ਸੀ, ਪਰ ਜਦੋਂ ਉਹਦੀ ਸੁਣਵਾਈ ਕਈ ਵਾਰ ਦਸ ਦਸ ਸਾਲ ਲੱਗ ਜਾਂਦੇ ਆ ਆ ਕੋਰਟਾਂ ਦੇ ਵਿੱਚ। ਇਹ ਅਕਾਲ ਤਖਤ ਸਾਹਿਬ ਦੀ ਕੋਰਟ ਜਿਹੜੀ ਆ ਰੱਬ ਦੀ ਕੋਰਟ ਆ, ਟਾਈਮ ਲੱਗ ਜਾਂਦਾ। ਇਹ ਅੱਜ ਜਿਹੜਾ ਫੈਸਲਾ, ਇਹ ਅਕਾਲ ਤਖਤ ਸਾਹਿਬ ਦਾ ਫੈਸਲਾ ਹੈ। ਇਹ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸਿੱਖਾਂ ਦੀ, ਤੇ ਜੋ ਉਹਦਾ ਫੈਸਲਾ ਆਊਗਾ ਉਹਦੇ ਲਈ ਉਡੀਕ ਕਰਨੀ ਚਾਹੀਦੀ। ਉਹ ਵਕਤ ਤੋਂ ਪਹਿਲਾਂ ਕੋਈ ਗੱਲ ਨਹੀਂ ਕਰਨੀ ਚਾਹੀਦੀ। ਉਹ ਜੇ ਜੇ ਅਕਾਲੀ ਦਲ ਇਕੱਠਾ ਹੁੰਦਾ, ਸ਼ਕਤੀ ਬਣਦੀ। ਪੰਜਾਬ ਦਾ ਅਕਾਲੀ ਦਲ ਤੋਂ ਬਗੈਰ ਨਹੀਂ ਸਰਨਾ, ਨਾ ਪੰਥ ਦਾ ਸਰਨਾ, ਨਾ ਪੰਜਾਬ ਹਿਤੈਸ਼ੀਆਂ ਦਾ ਸਰਨਾ।
ਲੱਗਦਾ ਕਿ
ਉਹ ਅੱਜ ਚਾਰ ਜਿਹੜੀਆਂ ਸੀਟਾਂ ਰਹਿ ਗਈਆਂ ਨਾ, ਉਹ ਸਿਰਫ ਪੰਥਕ ਸ਼ਕਤੀ ਖੇਰੂ ਖੇਰੂ ਹੋਣ ਕਰਕੇ ਰਹਿ ਗਈਆਂ।
ਤਾਂ ਅੱਜ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿਹੜਾ ਇੱਕ ਵੱਡਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣਾ, ਤਾਂ ਸਾਡੇ ਨਾਲ ਸੁਧਾਰ ਲਹਿਰ ਤੋਂ ਭਾਈ ਮਨਜੀਤ ਸਿੰਘ ਜੀ ਮੌਜੂਦ ਨੇ। ਤਾਂ ਭਾਈ ਸਾਹਿਬ ਜੀ, ਅੱਜ ਦੇ ਦਿਨ ਦੀ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਸੀਗਾ ਕਿ ਸਿੰਘ ਸਾਹਿਬ ਕਦੋਂ ਫੈਸਲਾ ਸੁਣਾਉਣਗੇ, ਤਾਂ ਅੱਜ ਉਹ ਘੜੀ ਆ ਚੁੱਕੀ ਹੈ।
ਆ ਬਿਲਕੁਲ ਇੱਕ ਵਜੇ ਸਿੰਘ ਸਾਹਿਬਾਨ ਨੇ ਸਾਰਿਆਂ ਨੂੰ ਇੱਥੇ ਸੱਦਿਆ ਹੈ ਔਰ ਹੁਕਮ ਕੀਤਾ ਹੈ, ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਨਗੇ। ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਪੰਜ ਸਿੰਘ ਸਾਹਿਬਾਨ ਦੇਣ, ਉਹ ਸਾਰਿਆਂ ਨੂੰ ਉਹਦੀ ਇੰਤਜ਼ਾਰ ਕਰਨੀ ਚਾਹੀਦੀ ਹੈ, ਉਹ ਉਹ ਸੁਣਨਾ ਚਾਹੀਦਾ ਹੈ ਔਰ ਉਹਦੇ ਤੇ ਅਮਲ ਕਰਨਾ ਚਾਹੀਦਾ।
ਪਰ ਭਾਈ ਸਾਹਿਬ ਜੀ, ਜਿਸ ਤਰੀਕੇ ਦੇ ਨਾਲ ਪਹਿਲਾਂ ਜਿਹੜੀ ਆਵਾਜ਼ ਤੁਸੀਂ ਬੁਲੰਦ ਕੀਤੀ ਸੀਗੀ, ਤੁਹਾਡੇ ਵੱਲੋਂ ਆਵਾਜ਼ ਚੱਕੀ ਗਈ ਸੀਗੀ, ਤਾਂ ਕਿਵੇਂ ਵੇਖਦੇ ਹੋ ਕਿ ਅੱਜ ਵੱਡਾ ਇਤਿਹਾਸਿਕ ਦਿਨ ਹੈਗਾ, ਤਾਂ ਕਿੰਨੀ ਕੁ ਉਡੀਕ ਸੀਗੀ, ਇਹ ਕੰਮ ਕਿੰਨੀ ਦੇਰ ਪਹਿਲਾਂ ਹੋ ਜਾਣਾ ਚਾਹੀਦਾ ਸੀ?
ਨਹੀਂ ਨਹੀਂ, ਇਹ ਸਿੱਖ ਸਾਹਿਬਾਨਾਂ ਦੀ ਮਰਜ਼ੀ ਹੈ, ਇਹ ਕੋਰਟ ਦੀ ਮਰਜ਼ੀ ਹੁੰਦੀ ਹੈ। ਕੇਸ ਕਈ ਵਾਰ ਪੰਜ
ਨਹੀਂ, ਆਵਾਜ਼ ਚੱਕਣ ਦੀ ਗੱਲ ਕਰ ਰਿਹਾ ਮੈਂ, ਜਿਹੜੀ ਤੁਸੀਂ ਹੁਣ ਜਾ ਕੇ ਚੱਕੀ ਆ, ਕਿ ਜਦੋਂ ਰਹਿੰਦੀ ਸਰਕਾਰ ਸੀਗੀ ਉਦੋਂ ਨਹੀਂ ਚੱਕ ਲੈਣੀ ਚਾਹੀਦੀ ਸੀ ਆਵਾਜ਼?
ਹਾਂ, ਨਹੀਂ ਨਹੀਂ, ਇਹ ਨਹੀਂ ਗੱਲ। ਆਵਾਜ਼ ਤਾਂ ਪੰਦਰਾਂ 'ਚ ਵੀ ਚੱਕੀ ਸੀ, ਪਰ ਜਦੋਂ ਉਹਦੀ ਸੁਣਵਾਈ ਕਈ ਵਾਰ ਦਸ ਦਸ ਸਾਲ ਲੱਗ ਜਾਂਦੇ ਆ ਆ ਕੋਰਟਾਂ ਦੇ ਵਿੱਚ। ਇਹ ਅਕਾਲ ਤਖਤ ਸਾਹਿਬ ਦੀ ਕੋਰਟ ਜਿਹੜੀ ਆ ਰੱਬ ਦੀ ਕੋਰਟ ਆ, ਟਾਈਮ ਲੱਗ ਜਾਂਦਾ, ਟਾਈਮ ਹੋ ਗਿਆ।
ਪਰ ਕੁਝ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਪ੍ਰਕਾਸ਼ ਸਿੰਘ ਬਾਦਲ ਕੋਲੋਂ ਫਕਰੇ ਕੌਮ ਦਾ ਅਵਾਰਡ ਵੀ ਜਿਹੜਾ ਵਾਪਸ ਲੈਣਾ ਚਾਹੀਦਾ।
ਕਿੱਦਾਂ ਦੇਖ ਰਹੇ ਹੋ ਕਿ ਅੱਜ ਜਿਹੜਾ ਫੈਸਲਾ ਆਉਣਾ ਤੁਹਾਡੇ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਸੀ, ਉਸ ਨੂੰ ਕਿੱਦਾਂ ਦੇਖਦੇ ਹੋ?
ਫਕਰੇ ਕੌਮ ਦੇ ਅਵਾਰਡ ਦੀ ਵੀ ਗੱਲ ਕੀਤੀ ਜਾ ਰਹੀ ਹੈ, ਜੋ ਵਾਪਸ ਲੈਣਾ।
ਅੱਜ ਇਹਦੇ ਬਾਰੇ ਨਹੀਂ ਮੈਂ ਕੁਝ ਕਹਿਣਾ। ਹਾਂਜੀ,
ਭਾਈ ਜੀ, ਅੱਜ ਜਿਹੜਾ ਫੈਸਲਾ ਆਉਣਾ ਕਿਸ ਚੀਜ਼, ਕਿਉਂਕਿ ਤੁਹਾਡੇ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਸੀ ਕਿ ਜੋ ਬੇਅਦਬੀਆਂ ਹੋਈਆਂ ਜੀ।
ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ, ਪੰਜਾਂ ਨੇ, ਸਾਰੇ ਅਕਾਲੀ ਦਲ ਕੈਬਨਿਟ ਅੰਤਰ ਕਮੇਟੀ ਜਾਂ ਹੋਰ ਜਿਹੜੇ ਕੋਰ ਕਮੇਟੀ ਨੂੰ ਫਾਲਨ ਕੀਤਾ, ਸੱਦਿਆ ਤੇ ਉਹਨਾਂ ਦਾ ਇੱਕ ਵਜੇ ਫੈਸਲਾ ਆਉਣਾ ਹੈ। ਤੇ ਫੈਸਲੇ ਦੀ ਘੜੀ ਨੂੰ ਸਾਰਿਆਂ ਨੂੰ ਉਡੀਕਣਾ ਚਾਹੀਦਾ ਔਰ ਫੈਸਲੇ ਤੋਂ ਪਹਿਲਾਂ ਉਹ ਜੱਜ ਸਾਹਿਬਾਨ ਨੂੰ ਆਪਾਂ ਕੋਈ ਗੱਲ ਕਰੀਏ ਤੇ ਉਹ ਸ਼ੋਭਾ ਨਹੀਂ ਦਿੰਦੀ। ਸਾਰਿਆਂ ਨੂੰ ਸਾਨੂੰ ਸਤਿਕਾਰ ਨਾਲ, ਪਿਆਰ ਨਾਲ ਔਰ ਧੀਰਜ ਨਾਲ, ਔਰ ਮੈਂ ਸਮਝਦਾ ਵੀ ਦਿਲਾਂ ਵਿੱਚੋਂ ਜਿਹੜੀਆਂ ਇੱਕ ਦੂਜੇ ਪ੍ਰਤੀ ਸਾਡੇ ਈਰਖਾ, ਵੈਰ, ਵਿਰੋਧ, ਜ਼ਹਿਰ ਆ, ਉਹ ਵੀ ਛੱਡ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ।
ਉਹ ਐਸਜੀਪੀਸੀ ਦੇ ਪ੍ਰਧਾਨ ਕਹਿ ਰਹੇ ਨੇ ਕਿ ਅਸੀਂ ਗੱਲ ਉਨੀ ਕਰੀ ਹੈ ਕਿ ਕਿਸੇ ਨਾਲ ਅੱਖਾਂ ਮਿਲਾਉਣ ਜੋਗੇ ਹੋ ਜਾਈਏ।
ਤੁਸੀਂ ਮੰਨਦੇ ਹੋ ਕਿ
ਨਹੀਂ, ਅੱਖਾਂ ਤਾਂ ਅਸੀਂ ਇੱਕ, ਇੱਕ ਦੂਜੇ ਨਾਲ ਅੱਗੇ ਵੀ ਇਕੱਠੇ ਰਹਿੰਦੇ ਆ, ਇਕੱਠੇ ਪ੍ਰਸ਼ਾਦੇ ਛਕਦੇ ਰਹੇ ਆ ਤੇ ਕੱਲ ਪਰਸੋਂ ਵੀ ਇਕੱਠੇ ਆ, ਰੋਜ਼ ਇਕੱਠੇ ਰਹਿਣਾ।
ਇਹ ਅੱਜ ਜਿਹੜਾ ਫੈਸਲਾ, ਇਹ ਅਕਾਲ ਤਖਤ ਸਾਹਿਬ ਦਾ ਫੈਸਲਾ ਹੈ। ਇਹ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸਿੱਖਾਂ ਦੀ, ਤੇ ਜੋ ਉਹਦਾ ਫੈਸਲਾ ਆਊਗਾ ਉਹਦੇ ਲਈ ਉਡੀਕ ਕਰਨੀ ਚਾਹੀਦੀ। ਉਹ ਵਕਤ ਤੋਂ ਪਹਿਲਾਂ ਕੋਈ ਗੱਲ ਨਹੀਂ ਕਰਨੀ ਚਾਹੀਦੀ।
ਤੁਸੀਂ ਮੰਨਦੇ ਹੋ ਕਿ ਤੁਸੀਂ ਭਾਗੀਦਾਰ ਸੀਗੇ, ਗਲਤੀਆਂ ਜਿਹੜੀਆਂ ਹੋਈਆਂ ਨੇ ਵਾਕਿਆ ਹੋਈਆਂ ਨੇ
ਨਹੀਂ, ਮੇਰਾ ਮੈਂ ਨਹੀਂ ਕੋਈ ਗਲਤੀ ਕੀਤੀ ਜੀ।
ਜੀ?
ਹਾਂ
ਮਤਲਬ ਬਾਕੀਆਂ ਨੇ ਕੀਤੀ ਜਾਂ ਨਾਲ ਸਾਥੀਆਂ ਨੇ?
ਪਰ ਭਾਈ ਸਾਹਿਬ, ਕਿ ਇੱਕ ਜਿਹੜੀ ਤੁਹਾਡੇ ਲਈ ਸ਼ਿਕਾਇਤ ਕੀਤੀ ਗਈ ਸੀ ਉਸ ਟਾਈਮ ਤੇ, ਕਹਿੰਦੇ ਕਿ ਕੋਰ ਕਮੇਟੀ ਦੇ ਵਿੱਚ ਫੈਸਲੇ ਹੁੰਦੇ ਰਹੇ ਆ, ਮੀਟਿੰਗਾਂ ਦੇ ਵਿੱਚ ਬੀਬੀ ਜਗੀਰ ਕੌਰ ਤੁਸੀਂ ਬੈਠਦੇ ਰਹੇ, ਕੀ ਫੈਸਲੇ ਕੀ ਹੁੰਦੇ ਸੀ ਉਸ ਟਾਈਮ?
ਹਾਂਜੀ, ਮੈਂ ਤਾਂ ਕੋਰ ਕਮੇਟੀ 'ਚ ਆਏ ਨਹੀਂ, ਮੈਨੂੰ ਤਾਂ ਸੇਵਾ ਦਾ ਮੌਕਾ ਨਹੀਂ ਮਿਲਿਆ ਉੱਥੇ ਕੋਰ ਕਮੇਟੀ 'ਚ, ਤੇ ਨਾ ਮੈਂ ਕੈਬਨਿਟ 'ਚ ਨਾ ਮੈਂ ਕੈਬਨਿਟ ਦੇ ਵਿੱਚ ਹੈਗਾ ਸੀਗਾ।
ਪਰ ਜਿਹਨਾਂ ਨੂੰ ਸੇਵਾ ਦਾ ਮੌਕਾ ਮਿਲਿਆ ਉਹ ਭੱਜਦੇ ਫਿਰਦੇ।
ਇਹ ਹੁਣ ਜਿਹੜੇ ਕੈਬਨਿਟ 'ਚ ਸੀ, ਜਿਹੜੇ ਕੋਰ ਕਮੇਟੀ 'ਚ ਸੀਗੇ ਜਾਂ ਜਿਹੜੇ ਉਹ ਆਪਣੇ ਅੰਤਰਿਮ ਕਮੇਟੀ, ਉਹ ਦੱਸ ਸਕਦੇ ਇਹਦੇ ਬਾਰੇ, ਉਹ ਦੱਸ ਸਕਦੇ ਆ।
ਪਰ ਤੁਸੀਂ ਤੁਸੀਂ ਮੰਨਦੇ ਹੋ ਕਿ ਸਾਥੀਆਂ ਤੋਂ ਗਲਤੀਆਂ ਹੋਈਆਂ ਨੇ, ਵਾਕਿਆ ਗੱਲਾਂ ਨਹੀਂ ਸੀ ਹੋਣੀ
ਕੋਈ ਬੀਬੀ ਜਗੀਰ ਕੌਰ ਨਾਲ ਕੋਈ ਗੱਲਬਾਤ ਹੋਈ?
ਗਲਤੀਆਂ ਹੋਈਆਂ ਤੇ ਅਕਾਲ ਤਖਤ ਸਾਹਿਬ ਤੇ ਆਏ ਆ, ਅਕਾਲ ਤਖਤ ਸਾਹਿਬ ਤੇ ਜੇ ਆਏ ਆ ਤੇ ਗਲਤੀਆਂ ਕਰਕੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਨੇ ਸੱਦਿਆ।
ਜੀ? ਡੇਰਾ ਸਾਹਿਬ ਦੀ ਮਾਫੀ ਨੂੰ ਲੈ ਕੇ ਕਾਫੀ ਜ਼ਿਆਦਾ ਜੋ ਗੱਲਾਂ ਚੱਕ ਰਹੇ ਨੇ, ਜੋ ਸੰਗਤ ਵੀ ਆ, ਉਹ ਚੀਜ਼ ਨੂੰ ਕਿਵੇਂ?
ਅੱਜ ਨਹੀਂ ਮੈਂ ਕੁਝ ਕਹਿਣਾ, ਕਿਉਂਕਿ ਅੱਜ ਅਕਾਲ ਤਖਤ ਸਾਹਿਬ ਨੇ ਜੋ ਕਹਿਣਾ ਉਹਨਾਂ ਕਹਿਣਾ। ਅੱਜ ਅਸੀਂ ਅਕਾਲ ਤਖਤ ਸਾਹਿਬ ਨੂੰ ਸਿਰ ਝੁਕਾਉਣ ਵਾਸਤੇ ਆਏ ਆ, ਅੱਗੇ ਵੀ ਰੋਜ਼ ਹੀ ਝੁਕਾਉਂਦੇ ਆ, ਔਰ ਅੱਜ ਜੋ ਅਕਾਲ ਤਖਤ ਸਾਹਿਬ ਦਾ ਫੈਸਲਾ ਉਹ ਸਰਵਉੱਚ ਹੈ।
ਕਿੱਦਾਂ ਕਿੱਦਾਂ ਦੀ ਸਜ਼ਾ ਹੋ ਸਕਦੀ ਹੈ?
ਇਹ ਅਕਾਲ ਤਖਤ ਸਾਹਿਬ ਦੱਸ ਸਕਦਾ।
ਮਨਜ਼ੂਰ ਰਹੇਗੀ ਜੀ? ਬੀਤੇ ਦਿਨਾਂ ਦੇ ਵਿੱਚ ਵੀ ਜਦੋਂ ਸਜ਼ਾ ਦੇਣੀ
ਇਹ ਦੋ ਵਜੇ ਤੁਹਾਨੂੰ ਪੂਰੇ ਤਿੰਨ ਵਜੇ ਦੱਸ ਦਿਆਂਗੇ।
ਤੁਹਾਨੂੰ ਮਨਜ਼ੂਰ ਹੈ? ਸਿਰ ਮੱਥੇ ਪ੍ਰਵਾਨ।
ਹਰ ਸਿੱਖ ਨੂੰ ਮੰਨਣੀ ਚਾਹੀਦੀ ਹੈ। ਮੈਂ ਕਿਉਂ ਆਖਾਂ ਵੀ ਮੈਨੂੰ ਨਹੀਂ ਮਨਜ਼ੂਰ? ਮੈਂ ਅਕਾਲ ਤਖਤ ਸਾਹਿਬ ਦੀ ਐਵੇਂ ਵਿਰੋਧਤਾ ਕਰਾਂ ਬਿਨਾਂ ਵਜ੍ਹਾ ਤੋਂ? ਮੈਨੂੰ ਕਿਉਂ ਇਸ ਗੱਲ ਦੇ ਭਾਗੀ ਬਣਾਓ ਕਿ ਅਸੀਂ ਤਾਂ ਅਕਾਲ ਤਖਤ ਸਾਹਿਬ ਤੇ ਲੜੇ ਮਰੇ ਆ। ਅਕਾਲ ਤਖਤ ਸਾਹਿਬ ਦੇ ਉੱਤੇ ਲੜਾਈ ਜਿਹੜੀ ਆ, ਉਹ ਸੰਤ ਜਰਨੈਲ ਸਿੰਘ ਨੇ, ਭਾਈ ਅਮਰੀਕ ਸਿੰਘ ਨੇ, ਸਾਰੇ ਸਿੰਘ ਸਾਡੇ ਕਿੰਨੇ ਸ਼ਹੀਦ ਹੋ ਗਏ ਆ। ਅਸੀਂ ਤਾਂ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਵਾਸਤੇ, ਉਹਦੀ ਪਵਿੱਤਰਤਾ ਵਾਸਤੇ ਲੜੇ ਆ, ਤੇ ਅਸੀਂ ਉਹਦਾ ਕਿਉਂ ਮਤਲਬ ਜਿਹੜਾ ਉਹ ਵਿਰੋਧ ਕਰਾਂਗੇ ਜਾਂ ਉਹਦਾ ਕੋਈ?
ਪਰ ਭਾਈ ਭਾਈ ਸਾਹਿਬ, ਜਦੋਂ ਹੁਣ ਕਿੰਤੂ ਪਰੰਤੂ ਕਰਦੇ ਪਏ ਆ, ਪਰ ਲੱਗਦਾ ਕਿ ਕੌਮ ਦੇ ਉੱਪਰ ਕਈ ਵਿਰੋਧੀ ਇਸ ਦਾ ਫਾਇਦਾ ਚੁੱਕ ਰਹੇ ਨੇ।
ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਕਿਰਦਾਰ ਉੱਤੇ ਜਾਏਗਾ?
ਵੇਖੋ, ਮੈਂ ਚਾਹਣਾ, ਵੇਖੋ, ਜੇ ਜੇ ਅਕਾਲੀ ਦਲ ਇਕੱਠਾ ਹੁੰਦਾ, ਸ਼ਕਤੀ ਬਣਦੀ। ਪੰਜਾਬ ਦਾ ਅਕਾਲੀ ਦਲ ਤੋਂ ਬਗੈਰ ਨਹੀਂ ਸਰਨਾ, ਨਾ ਪੰਥ ਦਾ ਸਰਨਾ, ਨਾ ਪੰਜਾਬ ਤਹਿਸੀਆਂ ਦਾ ਸਰਨਾ।
ਲੱਗਦਾ ਕਿ
ਉਹ ਅੱਜ ਚਾਰ ਜਿਹੜੀਆਂ ਸੀਟਾਂ ਰਹਿ ਗਈਆਂ ਨਾ, ਉਹ ਸਿਰਫ ਪੰਥਕ ਸ਼ਕਤੀ ਖੇਰੂ ਖੇਰੂ ਹੋਣ ਕਰਕੇ ਰਹਿ ਗਈਆਂ, ਇਹ ਤਾਂ ਲੜਦੇ ਉੱਥੇ। ਸੋ ਇਹ ਪੰਥਕ ਸ਼ਕਤੀ ਜਿਹੜੀ ਆ ਉਹ ਇਕੱਠੀ ਹੋਣੀ ਚਾਹੀਦੀ ਆ, ਔਰ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ, ਔਰ ਅਕਾਲ ਤਖਤ ਸਾਹਿਬ ਦੀ ਤਾਬਿਆ ਚਾਹੀਦਾ, ਧਰਮ ਉੱਪਰ ਤੇ ਰਾਜਨੀਤੀ ਥੱਲੇ ਚਾਹੀਦੀ ਆ। ਉਹ ਸਾਰਾ ਕੁਝ ਅਕਾਲ ਤਖਤ ਸਾਹਿਬ ਤੇ ਇਹ ਆਪਾਂ ਨੂੰ ਜਿਹੜਾ ਹੈ ਉਹ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ।
ਲੱਗਦਾ ਸ਼੍ਰੋਮਣੀ ਅਕਾਲੀ ਦਲ ਦਾ ਕਿਰਦਾਰ ਉੱਤੇ ਜਾਊਗਾ ਅੱਜ ਦੇ ਇਸ ਫੈਸਲੇ ਤੋਂ ਬਾਅਦ?
ਯਾਰ, ਅਕਾਲੀ ਦਲ ਦਾ ਕਿਰਦਾਰ ਅੱਗੇ ਵੀ ਉੱਪਰ ਹੀ ਆ, ਅੱਗੇ ਨੀਵਾਂ ਕਦੋਂ ਹੋਇਆ? ਗਲਤੀਆਂ ਹੋ ਗਈਆਂ ਬੰਦਿਆਂ ਤੋਂ, ਤੁਹਾਡੇ ਮੀਡੀਆ ਵਾਲਿਆਂ ਤੋਂ ਕਈ ਹੋ ਜਾਂਦੀਆਂ ਨੇ, ਤੁਹਾਡੇ ਮੀਡੀਆ ਵਾਲੇ ਤੋਂ ਗਲਤੀਆਂ ਨਹੀਂ ਹੁੰਦੀਆਂ? ਤੇ ਇਹਦੇ ਚ ਕਿਹੜੀ ਉਹਦਾ ਕਿਰਦਾਰ ਥੋੜਾ ਨੀਵਾਂ ਹੋ ਜਾਂਦਾ ਫਿਰ ਉਹ।
ਬੇਅਦਬੀਆਂ ਕਾਫੀ ਹੋਈਆਂ ਨੇ, ਇੱਕ ਮਨ ਦੇ ਵਿੱਚ ਰੋਸ਼ ਵੀ ਆ, ਸੰਗਤ ਦੇ ਮਨਾਂ 'ਚ ਰੋਸ਼ ਆ। ਮਾਫੀ ਦੀ ਗੱਲ ਕਰ ਲਈਏ, ਬੇਅਦਬੀਆਂ ਦੀ ਗੱਲ ਕਰ, ਗੋਲੀकांਡ ਦੀ ਗੱਲ ਕਰ ਲਈਏ, ਤਾਂ ਇਹੋ ਜਿਹੀਆਂ ਵੱਡੀਆਂ ਗੁਨਾਹ ਕਹਿ ਸਕਦੇ ਆ ਗਲਤੀਆਂ।
ਠੀਕ ਆ, ਪਰ ਮੈਂ ਉਦਣ ਸਿਆਲ ਕੇ ਨਾ ਤੁਹਾਂ ਮੈਂ ਲੜਾਤਾ ਸੀ, ਤੇ ਅੱਜ ਮੈਂ ਲੜਨਾ ਲੜਨਾ ਨਹੀਂਗਾ ਕਿਸੇ ਦਾ।
ਤਾਂ ਬਿਲਕੁਲ ਜੀ, ਇਹ ਤੁਸੀਂ ਦੇਖਿਆ ਕਿ ਇਹ ਸਨ ਭਾਈ ਮਨਜੀਤ ਸਿੰਘ ਜੀ। ਤਾਂ ਉਹਨਾਂ ਨੇ ਖੁੱਲ ਕੇ ਜਿਹੜੀ ਗੱਲਬਾਤ ਜੋ ਸਾਡੇ ਨਾਲ ਕੀਤੀ ਆ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਵੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏਗਾ ਉਹ ਸਿਰ ਮੱਥੇ ਪ੍ਰਵਾਨ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।